ਸਰ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਕੈਂਪ ਲਗਾਇਆ ਗਿਆ ਹੈਗਾ, ਤੁਹਾਡਾ ਕੀ ਕਹਿਣਾ ਚਾਹੋਗੇ?
ਅਸੀਂ ਇੱਥੇ ਦ੍ਰਿਸ਼ਟੀ ਆਈ ਕੇਅਰ ਤੇ ਰੈਟੀਨਾ ਸੈਂਟਰ ਲਾਂਬੜਾ ਵੱਲੋਂ ਤੇ ਬੱਤਰਾ ਸਪਾਈਨ ਕਲੀਨਿਕ ਜਲੰਧਰ ਵੱਲੋਂ ਰੀੜ੍ਹ ਦੀ ਹੱਡੀ ਦਾ ਤੇ ਅੱਖਾਂ ਦਾ ਮੁਫਤ ਕੈਂਪ ਲਗਾ ਰਹੇ ਹਾਂ ਗੁਰਦੁਆਰਾ ਕਮੇਟੀ ਦੇ ਨਾਲ ਮਿਲ ਕੇ। ਤੇ ਇਹਦੇ ਵਿੱਚ ਤਕਰੀਬਨ 250 ਤੋਂ 300 OPD patient ਆਏ ਨੇ ਜਿਹੜੇ ਅੱਖਾਂ ਦੇ, ਅਸੀਂ ਉਹਨਾਂ ਦਾ ਫ੍ਰੀ ਚੈੱਕਅਪ ਕਰਨਾ ਹੈ, ਉਹਨਾਂ ਨੂੰ ਫ੍ਰੀ ਦਵਾਈਆਂ ਦੇਣੀਆਂ ਤੇ ਜਿੰਨੇ ਵੀ ਉਹਦੇ ਵਿੱਚੋਂ ਮੋਤੀਆਬਿੰਦ ਦੇ, ਚਿੱਟੇ ਮੋਤੀਏ ਦੇ ਮਰੀਜ਼ ਨਿਕਲਣਗੇ, ਉਹਨਾਂ ਦਾ ਮੁਫਤ ਵਿੱਚ ਅਸੀਂ ਆਪਰੇਸ਼ਨ ਕਰਾਂਗੇ ਸੁਸਾਇਟੀ ਦੀ ਸਹਾਇਤਾ ਦੇ ਨਾਲ।
ਡਾਕਟਰ ਸਾਹਿਬ, ਇੱਕ ਦੇਖਣ ਜਾ ਰਿਹਾ ਅੱਜ ਕੱਲ੍ਹ ਮੋਬਾਈਲਾਂ ਦਾ ਜਿਹੜਾ ਹੈਗਾ ਜ਼ਿਆਦਾ ਯੁੱਗ ਹੋ ਚੁੱਕਾ ਹੈਗਾ, ਜਿਹਦੇ ਕਰਕੇ ਕਾਫੀ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਅੱਖਾਂ ਜ਼ਿਆਦਾ ਖਰਾਬ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਮੋਬਾਈਲ ਦੇ ਜ਼ਿਆਦਾ ਯੂਜ਼ ਨਾਲ ਅੱਖਾਂ ਦੇ ਨਾਲ ਨਾਲ ਰੀੜ੍ਹ ਦੀ ਹੱਡੀ ਦੋਨੋਂ ਹੀ ਬਹੁਤ ਖਰਾਬ ਹੋ ਰਹੇ ਹਨ, ਕਿਉਂਕਿ ਜਿੱਦਾਂ ਮੋਬਾਈਲ ਸਾਰਾ ਵਰਤਦੇ ਆ, ਉਹਨਾਂ ਦੀ ਜਿਹੜੀ ਰੋਸ਼ਨੀ ਹੈ, ਕਿਰਨਾਂ ਪੈਂਦੀਆਂ ਨੇ, ਉਹ ਸਾਡੀਆਂ ਅੱਖਾਂ ਨੂੰ ਖਰਾਬ ਕਰਦੀਆਂ ਨੇ। ਤੇ ਕੰਟੀਨਿਊਸ ਅੱਜ ਕੱਲ੍ਹ ਜਿਹੜਾ ਰੀਲਸ ਦਾ ਜ਼ਮਾਨਾ ਹੈ ਕਿ ਤੁਸੀਂ ਬਾਰ-ਬਾਰ ਬਾਰ-ਬਾਰ ਸ਼ਿਫਟ ਕਰਦੇ ਰਹਿੰਦੇ ਇੱਕ ਤੋਂ ਇੱਕ, ਇੱਕ ਇੱਕ ਮਿੰਟ ਦੇ ਵਿੱਚ ਤੁਸੀਂ 10-10 ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਕੁਆਲਿਟੀਜ਼ ਦੇਖ ਲੈਂਦੇ ਹੋ, ਉਹਦੇ ਨਾਲ ਅੱਖਾਂ ਤੇ ਵੀ ਬਹੁਤ ਪ੍ਰਭਾਵ ਪੈਂਦਾ ਹੈ। ਤੇ ਕੰਟੀਨਿਊਸ ਗਰਦਨ ਝੁਕਾਉਣ ਦੇ ਨਾਲ, ਮੋਬਾਈਲ ਦੇਖਣ ਦੇ ਨਾਲ, ਕੰਪਿਊਟਰ ਤੇ ਕੰਮ ਕਰਨ ਦੇ ਨਾਲ ਗਰਦਨ ਜਾਂ ਸਰਵਾਈਕਲ ਦੀਆਂ ਵੀ ਦਿੱਕਤ ਬਹੁਤ ਜ਼ਿਆਦਾ ਪੇਸ਼ੈਂਟਸ ਨੂੰ ਰਹਿੰਦੀਆਂ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਜੋ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਥੋੜਾ ਡੇਲੀ ਰੂਟੀਨ ਦਾ ਕੰਮ ਆਪ ਕਰਦੇ ਸੀ, ਉੱਦਾਂ ਆਪ ਕਰਨਾ ਚਾਹੀਦਾ, ਥੋੜੀ ਕਸਰਤ ਕਰਨੀ ਚਾਹੀਦੀ ਹੈ, ਸੈਰ ਜਾਂ ਐਕਸਰਸਾਈਜ਼ ਤੇ ਆਪਣੇ ਸਰੀਰ ਨੂੰ ਥੋੜਾ ਟਾਈਮ ਰੋਜ਼ ਜ਼ਰੂਰ ਦੇਣਾ ਚਾਹੀਦਾ ਹੈ।
ਹਾਂਜੀ ਭਾਟੀਆ ਸਾਹਿਬ, ਅੱਜ ਜਿਹੜਾ ਕੈਂਪ ਲਗਾਇਆ ਗਿਆ, ਅੱਖਾਂ ਦਾ ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਕੈਂਪ ਸਾਡੇ ਡੈਡੀ ਜੀ ਸਰਦਾਰ ਹਰਚਰਨ ਸਿੰਘ ਭਾਟੀਆ ਦੀ ਯਾਦ 'ਚ ਅਸੀਂ ਲਵਾਇਆ ਆ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਵੀ ਆਓ, ਅੱਖਾਂ ਦਾ ਤੇ ਰੀੜ੍ਹ ਦੀ ਹੱਡੀ ਦਾ ਤੇ ਕੈਲਸ਼ੀਅਮ ਦੇ ਟੈਸਟ ਫ੍ਰੀ ਆ, ਆ ਕੇ ਕੈਂਪ ਦਾ ਲਾਹਾ ਲਓ। ਤੇ ਜੋ ਡਾਕਟਰ ਸਾਹਿਬ ਨੇ ਗਾਈਡਲਾਈਨ ਦਿੱਤੀਆਂ ਆ, ਮੋਬਾਈਲ ਘੱਟ ਕਰੀਏ, ਆਪਣੇ ਹੱਥੀਂ ਕੰਮ ਕਰੀਏ, ਉਹਨੂੰ ਆਪਾਂ ਅਪਣਾਈਏ। ਤੇ ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਮੈਂ ਹਰ ਇੱਕ NGO ਨੂੰ ਤਾਂ ਹਰ ਪ੍ਰਬੰਧਕ ਕਮੇਟੀਆਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਜਿਹੜਾ ਆਪਣੇ ਦਸਵੰਧ ਦਾ ਪੈਸਾ ਹੈ ਜਾਂ ਦਸਵੰਧ ਨੂੰ ਜੋ ਆਪਾਂ ਯੂਜ਼ ਕਰਦੇ ਆ, ਉਹਨੂੰ ਆਪਾਂ ਇਦਾਂ ਦੇ ਕੈਂਪਾਂ ਲਈ ਤੇ ਜਿਹੜੇ ਬੱਚੇ ਆਪਣੇ ਪੜ੍ਹ ਲਿਖ ਸਕਦੇ ਆ ਪਰ ਉਹਨਾਂ ਦੇ ਪੇਰੈਂਟਸ ਨਹੀਂ ਪੜ੍ਹਾ ਸਕਦੇ, ਆਪਾਂ ਬੱਚਿਆਂ ਨੂੰ IAS, IPS, PCS ਵਾਲੇ ਪਾਸੇ ਤੋਰੀਏ ਤੇ ਜੋ ਆਪਣਾ ਦਸਵੰਧ ਹੈ ਆਪਾਂ ਉਸ ਸਾਈਡ ਤੇ ਲਾਈਏ। ਇਹ ਬੇਨਤੀ ਸਪੈਸ਼ਲ ਮੇਰੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਮੰਦਿਰ ਪ੍ਰਬੰਧਕ ਕਮੇਟੀਆਂ ਤੇ ਜਿੰਨੇ ਵੱਡੇ ਪਰਿਵਾਰ ਆ ਉਹਨਾਂ ਨੂੰ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ।
ਅੱਜ ਸਵਰਗੀ ਸਰਦਾਰ ਹਰਚਰਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਗੁਰਵਿੰਦਰ ਸਿੰਘ ਭਾਟੀਆ ਨੇ ਇੱਥੇ ਗੁਰਦੁਆਰਾ ਗੁਰੂ ਨਾਨਕ ਦੇਵ ਮਹਿਲਪੁਰ ਅੱਡਾ ਵਿਖੇ ਅੱਖਾਂ ਦਾ ਕੈਂਪ, ਰੀੜ੍ਹ ਦੀ ਹੱਡੀ ਦਾ ਕੈਂਪ ਤੇ ਹੋਰ ਵੀ ਜਿਹੜੇ ਬਿਮਾਰੀਆਂ ਦੇ ਇਲਾਜ ਜਿਹੜੇ ਹੈਗੇ ਆ, ਉਹ ਕਰਵਾਉਣ ਦਾ ਯਤਨ ਕੀਤਾ ਹੈ। ਇਹ ਬੜਾ ਸ਼ਲਾਘਾਯੋਗ ਕਦਮ ਆ। ਹਰ ਇੱਕ ਇਨਸਾਨ ਨੂੰ, ਹਰ NGO ਨੂੰ, ਸਾਰਿਆਂ ਨੂੰ ਚਾਹੀਦਾ ਆ ਵੀ ਇਹੋ ਜਿਹੇ ਉਪਰਾਲੇ ਜਿਹੜੇ ਆ ਕਰਨੇ ਚਾਹੀਦੇ ਆ, ਕਿਉਂਕਿ ਇਹ ਸੱਚੀ ਸ਼ਰਧਾਂਜਲੀ ਇਹੀ ਆ ਵੀ ਉਹਨਾਂ ਨੂੰ, ਨੀਡੀ ਲੋਕਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਾਇਆ ਜਾਵੇ ਔਰ ਇਹਦਾ ਜਿਹੜਾ ਹੈਗਾ ਆ ਨੀਡੀ ਲੋਕਾਂ ਨੂੰ ਫਾਇਦਾ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਦਾਰ ਹਰਚਰਨ ਸਿੰਘ ਭਾਟੀਆ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਵੀ ਸਾਰੇ ਪਰਿਵਾਰਾਂ ਨੂੰ ਇਹੋ ਜਿਹੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ, ਜਿਹਦੇ ਨਾਲ ਨੀਡੀ ਲੋਕਾਂ ਦੀ ਮਦਦ ਹੋ ਸਕੇ।
ਡਾਕਟਰ ਸਾਹਿਬ, ਅੱਜ ਜਿਹੜਾ ਹੈਗਾ ਕੈਂਪ ਲਗਾਇਆ ਗਿਆ ਹੈਗਾ ਅੱਖਾਂ ਦਾ, ਕੀ ਕਹਿਣਾ ਚਾਹੋਗੇ?
ਭਾਟੀਆ ਪਰਿਵਾਰ ਨੇ ਅੱਜ ਬਹੁਤ ਹੀ ਵਧੀਆ ਸ਼ਲਾਘਾਯੋਗ ਇਹ ਕਦਮ ਚੱਕਿਆ ਆ ਕਿ ਇਹਨਾਂ ਨੇ ਆਪਣੇ ਫਾਦਰ ਸਾਹਿਬ ਸਰਦਾਰ ਹਰਚਰਨ ਸਿੰਘ ਜੀ ਭਾਟੀਆ ਜੀ ਦੀ ਯਾਦ ਦੇ ਵਿੱਚ ਅੱਜ ਇਹ ਰੀੜ੍ਹ ਦੀ ਹੱਡੀ ਦਾ ਆਈਜ਼ ਕੈਂਪ ਤੇ ਕੈਲਸ਼ੀਅਮ ਦਾ ਚੈੱਕਅਪ ਕੈਂਪ ਲਗਾਇਆ। ਮੈਂ ਕਹਿੰਦਾ ਹਰੇਕ ਬੰਦੇ ਨੂੰ ਇੱਥੋਂ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਆਪਾਂ ਸਾਰੇ ਪਰਿਵਾਰ, ਜਿੱਦਾਂ ਭਾਟੀਆ ਸਾਹਿਬ ਨੇ ਦੱਸਿਆ, ਦਸਵੰਧ ਕੱਢ ਕੇ ਆਪਾਂ ਇਹ ਨੇਕ ਕੰਮ ਕਰਦੇ ਰਹੀਏ ਤੇ ਮਾਨਵਤਾ ਦੀ ਸੇਵਾ ਕਰਦੇ ਰਹੀਏ। ਜੈ ਹਿੰਦ।
ਅੱਜ ਭਾਟੀਆ ਪਰਿਵਾਰ ਵੱਲੋਂ ਜਿਹੜਾ ਹੈਗਾ ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਜਿਹੜਾ ਕਹਿ ਲਓ ਕਿ ਵੀ ਇਹ ਵਿਸ਼ੇਸ਼ ਉਪਰਾਲਾ ਜਿਹੜਾ ਪਰਿਵਾਰ ਨੇ ਕੀਤਾ, ਭਾਟੀਆ ਪਰਿਵਾਰ ਨੇ, ਸਵਰਗਵਾਸੀ ਸਰਦਾਰ ਹਰਚਰਨ ਸਿੰਘ ਜੀ ਭਾਟੀਆ ਜੀ ਦੀ ਯਾਦ ਦੇ ਵਿੱਚ ਜਿਹੜਾ ਅੱਜ ਉਹਨਾਂ ਦੀ ਪਹਿਲੀ ਜਿਹੜੀ ਇੱਕ ਕਿਸਮ ਦੀ ਸਮਝ ਲਓ ਕਿ ਉਹਨਾਂ ਦੀ ਬਰਸੀ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੇ ਕੈਂਪ ਲਗਾਇਆ, ਅੱਖਾਂ ਦਾ ਕੈਂਪ। ਕਹਿੰਦੇ ਕਿ ਅੱਖਾਂ ਦਾ ਦਾਨ ਇੱਕ ਮਹਾਨ ਦਾਨ ਆ। ਇਸ ਕੈਂਪ ਦੇ ਵਿੱਚ ਅੱਖਾਂ ਦੀ ਚੈੱਕਅਪ ਤੋਂ ਇਲਾਵਾ, ਨਜ਼ਰ ਟੈਸਟ, ਟੈਸਟ ਤੋਂ ਇਲਾਵਾ ਐਨਕਾਂ ਔਰ ਰੀੜ੍ਹ ਦੀ ਹੱਡੀ ਦਾ ਖਾਸ ਤੌਰ ਤੇ ਚੈੱਕਅਪ ਜਿਹੜਾ ਕੀਤਾ ਜਾ ਰਿਹਾ। ਔਰ ਖੁਸ਼ੀ ਮੈਨੂੰ ਇਸ ਗੱਲ ਦੀ ਆ ਕਿ ਵੀ ਕੰਮ ਜਿਹੜਾ ਕੋਈ ਵੀ ਆ ਉਦੋਂ ਕਾਮਯਾਬ ਹੁੰਦਾ, ਸਕਸੈਸਫੁਲ ਹੁੰਦਾ, ਜਦੋਂ ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਔਰ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੈ, ਇੰਨੀ ਵੱਡੀ ਪੱਧਰ ਤੇ ਲੋਕਾਂ ਨੇ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਪਰਿਵਾਰ ਦਾ। ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਨੂੰ ਖੁਸ਼ੀ ਵੀ ਉਦੋਂ ਹੁੰਦੀ ਹੈ ਜਦੋਂ ਬਹੁਤ ਸਾਰੇ ਲੋਕ ਉਹਦਾ ਦਾਨ ਕਰਨਾ ਚਾਹੁੰਦੇ ਹੋ। ਜਦੋਂ ਬਹੁਤ ਸਾਰੇ ਲੋਕ ਉਹਦਾ ਲਾਭ ਲੈਂਦੇ ਆ, ਫਿਰ ਉਹਦੀ ਖੁਸ਼ੀ ਵੀ ਜਿਹੜੀ ਹੈ ਨਾ, ਉਹ ਦੁੱਗਣੀ ਹੋ ਜਾਂਦੀ ਹੈ। ਔਰ ਇੱਕ ਸਮਰਪਣ ਭਾਵਨਾ ਦੇ ਨਾਲ ਟੱਕਰ ਸਾਹਿਬ ਖੜ੍ਹੇ ਨੇ, ਆਪਣੇ ਬੋਸਕੀ ਸਾਹਿਬ ਨੇ, ਸਾਰਾ ਭਾਟੀਆ ਪਰਿਵਾਰ ਆ ਜਿਹੜੇ ਇੱਥੇ ਆਪਣਾ ਇਸ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਆ। ਔਰ ਇਹ ਸੇਵਾ ਜਿਹੜੀ ਲਈ ਇਹਨਾਂ ਨੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਔਰ ਸਰਦਾਰ ਹਰਚਰਨ ਸਿੰਘ ਜੀ ਜਿਹੜੇ ਭਾਟੀਆ ਸਾਹਿਬ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਬੱਚਿਆਂ ਨੂੰ ਇਦਾਂ ਹੀ ਸਮਾਜ ਪ੍ਰਤੀ ਸਮਰਪਣ ਭਾਵਨਾ, ਸੇਵਾ ਭਾਵਨਾ ਜਿਹੜੀ ਆ, ਉਹ ਹਮੇਸ਼ਾ ਇਹਨਾਂ ਦੇ ਵਿੱਚ ਇਹ ਜੋਤ ਜਿਹੜੀ ਆ, ਉਹ ਜਗਦੀ ਰਹੇ।
ਮੈਡਮ, ਕੀ ਮੈਸੇਜ ਦੇਣਾ ਚਾਹੋਗੇ ਇਸ ਕੈਂਪ ਤੇ?
ਮੇਰੀ ਸਭ ਨੂੰ ਜਿਹੜਾ ਇਹ ਅਪੀਲ ਆ, ਮੇਰੇ ਇਕੱਲੇ ਸ਼ਹਿਰ ਨੂੰ ਨਹੀਂ, ਹਲਕੇ ਨੂੰ ਨਹੀਂ, ਦੁਨੀਆ ਦੇ ਹਰ ਇੱਕ ਬਾਸ਼ਿੰਦੇ ਨੂੰ ਕਿ ਅਸੀਂ ਧਰਤੀ ਤੇ ਆਏ ਆ, ਆਪੋ ਆਪਣੀਆਂ ਕਮਾਈਆਂ ਕਰਦੇ ਆ ਔਰ ਉਹਨਾਂ ਕਮਾਈਆਂ ਦੇ ਵਿੱਚੋਂ ਖਾਸ ਤੌਰ ਤੇ ਸਿੱਖ ਧਰਮ ਜਿਹੜਾ ਉਹ ਆਪਣਾ ਦਸਵੰਧ ਕੱਢਦੇ ਨੇ। ਦਸਵੰਧ ਕੱਢ ਕੇ ਇਹੋ ਜਿਹੇ ਜਿਹੜੇ ਕੈਂਪ ਵਰਗੇ ਕਾਰਜ ਨੇ ਉਹ ਕੀਤੇ ਜਾਂਦੇ ਨੇ। ਔਰ ਮੈਂ ਤੇ ਬੋਸਕੀ ਸਾਹਿਬ ਬੈਠੇ ਸੀ, ਅਸੀਂ ਗੱਲ ਕਰ ਰਹੇ ਸੀ ਕਿ ਇੱਕ ਹੋਰ ਜਿਹੜਾ ਨਾ ਹੁਣ ਕੈਂਪ ਸ਼ੁਰੂ ਕਰਨ ਦੀ ਜ਼ਰੂਰਤ ਹੈ। ਇੱਕ ਹੋਰ ਜਿਹੜੇ ਅਸੀਂ ਦਸਵੰਧ ਕੱਢਦੇ ਹਾਂ, ਉਹਦੇ ਨਾਲ ਪੰਜਾਬ ਜਿਹੜਾ ਖਾਸ ਤੌਰ ਤੇ ਕਿ ਅਸੀਂ ਹੁਣ ਜਿਹੜਾ ਨਾ ਪੰਜਾਬ ਸਰਕਾਰ ਦੇ ਨਾਲ ਨਾਲ ਪੜ੍ਹਾਈ ਪ੍ਰਤੀ ਸੰਜੀਦਗੀ ਦਿਖਾਈਏ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਘਰਾਂ ਨੂੰ ਰੌਸ਼ਨ ਕਰਨਾ, ਪੰਜਾਬ ਨੂੰ ਰੌਸ਼ਨ ਕਰਨਾ, ਇਹਦੀ ਜਿੰਨੀ ਬਦਨਾਮੀ ਹੋਣੀ ਸੀ ਹੋ ਚੁੱਕੀ, ਜੇ ਹੁਣ ਅੱਗੇ ਵਧਣਾ ਤੇ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਜੋ ਜੋ ਅਸੀਂ ਤਿਲ ਫੁੱਲ ਇਕੱਠਾ ਕਰ ਸਕਦੇ, ਅਸੀਂ ਕਿਸੇ ਸ਼ਾਈਨੀ ਬੱਚੇ ਨੂੰ ਜਿਹੜਾ ਖਰਚਾ ਨਹੀਂ ਕਰ ਸਕਦੇ, ਜਿਹੜਾ ਪਰ ਉਹ ਪੜ੍ਹ ਸਕਦਾ ਆ, ਉਹਨੂੰ ਅਡਾਪਟ ਕੀਤਾ ਜਾਵੇ। ਉਹਨੂੰ ਉਹਦੀ ਸਮਰੱਥਾ ਦੇ ਮੁਤਾਬਕ ਜੇ ਉਹ ਪੀਸੀਐਸ ਬਣਨਾ ਚਾਹੁੰਦਾ, ਆਈਏਐਸ ਬਣਨਾ ਚਾਹੁੰਦਾ, ਜਿਸ ਵੀ ਪਦਵੀ ਤੇ ਪਹੁੰਚਣਾ ਚਾਹੁੰਦਾ, ਵੀ ਅਸੀਂ ਕੋਸ਼ਿਸ਼ ਕਰੀਏ, ਪਿੰਡੋਂ ਪਿੰਡ ਇਹ ਮੁਹਿੰਮ ਚਾਲੂ ਕਰੀਏ, ਸ਼ਹਿਰਾਂ ਦੇ ਵਿੱਚ ਵਾਰਡ ਵਾਰਡ ਇਹ ਮੁਹਿੰਮ ਚਾਲੂ ਕਰੀਏ ਕਿ ਹਰ ਇੱਕ ਨਗਰ ਇੱਕ ਪੀਸੀਐਸ ਪੈਦਾ ਕਰੇ, ਇੱਕ ਆਈਏਐਸ ਪੈਦਾ ਕਰੇ, ਇੱਕ ਐਸਾ ਗਜ਼ਟਿਡ ਅਫਸਰ ਪੈਦਾ ਕਰੇ ਜਿਹਦੇ ਨਾਲ ਨਗਰਾਂ ਦੀ ਸ਼ਾਨ ਬਹਾਲ ਹੋਵੇ, ਪੰਜਾਬ ਦੀ ਸ਼ਾਨ ਬਹਾਲ ਹੋਵੇ। ਔਰ ਪੰਜਾਬ ਸਰਕਾਰ ਦੇ ਵੀ ਜਿਹੜੇ ਨੇਕ ਉਪਰਾਲੇ ਨੇ, ਉਹਨਾਂ ਨੂੰ ਵੀ ਫਲ ਉਦੋਂ ਲੱਗਣਾ ਜਦੋਂ ਹਰ ਇੱਕ ਮੁਹਿੰਮ, ਜਿਵੇਂ ਅੱਜ ਕੱਲ੍ਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ ਮੁਹਿੰਮਾਂ ਉਦੋਂ ਕਾਮਯਾਬ ਹੁੰਦੀਆਂ ਨੇ ਜਦੋਂ ਆਮ ਲੋਕ ਉੱਠ ਕੇ ਨਾਲ ਚੱਲਦੇ ਨੇ, ਉਹਦਾ ਹਿੱਸਾ ਬਣਦੇ ਨੇ। ਇਹ ਯੁੱਧ ਨੇ ਜਿਹੜੇ ਸਾਡੇ ਸ਼ੁਰੂ ਹੋਏ ਨੇ ਔਰ ਜਿਹੜਾ ਦਸਵੰਧ ਹੈ, ਸਾਨੂੰ ਗੁਰੂ ਦੀ ਕਿਰਪਾ ਆ ਔਰ ਆਪਣੇ ਆਪ ਸਾਡੇ ਮਨਾਂ ਦੇ ਵਿੱਚ ਹੁੰਦਾ, ਇਹ ਦਸਵੰਧ ਨਿਕਲਦੇ ਰਹਿੰਦੇ। ਔਰ ਅੱਗੋਂ ਤੋਂ ਅੱਗੋਂ ਜਿਹੜਾ ਦਸਵੰਧ ਨੂੰ ਖਰਚਣ ਦੇ ਤਰੀਕੇ ਬਦਲੇ ਜਾਣ, ਦਸਵੰਧ ਨੂੰ ਖਰਚਣ ਵਾਸਤੇ ਕੌਮ ਨੂੰ, ਲੋਕਾਂ ਨੂੰ, ਦੱਬੇ ਕੁਚਲਿਆਂ ਲੋਕਾਂ ਨੂੰ, ਜਿਹੜੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਅੱਗੇ ਵਧਣਾ ਚਾਹੁੰਦੇ ਨੇ, ਜਿਹੜੇ ਪੰਜਾਬ ਦੀ ਸ਼ਾਨ ਬਣਨਾ ਚਾਹੁੰਦੇ ਨੇ, ਉਹਨਾਂ ਦੀ ਮਦਦ ਜਿਹੜੀ ਉਹ ਵੱਧ ਤੋਂ ਵੱਧ ਕੀਤੀ ਜਾਵੇ। ਧੰਨਵਾਦ ਜੀ।